ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਪ੍ਰੀਤਮ ਫਿੱਟ ਆਰਮੀ ਅਕੈਡਮੀ ਵਿੱਚ ਜੋ ਨਿਊ ਬੈਚ ਸਟਾਰਟ ਹੋ ਰਿਹਾ, ਉਹਦੇ ਲਈ ਕੀ ਕੀ ਸਾਰੇ ਫੈਸਿਲਿਟੀਜ਼ ਵਗੈਰਾ ਨੇ, ਕੀ ਸਾਰਾ ਕੁਝ ਆ। ਫਸਟ ਆਫ ਆਲ ਸਟਾਰਟਿੰਗ ਕਰਦੇ ਅੰਦਰ ਤੋਂ ਐਂਟਰ, ਠੀਕ ਹੈ। ਐਂਟਰ ਐਂਡ ਕਰਦੀ ਸਾਰੇ ਤੁਹਾਨੂੰ ਸਿਕਿਉਰਿਟੀ ਗਾਰਡਸ ਮਿਲਣਗੇ, ਜੋ ਕਿ ਤੁਹਾਨੂੰ ਸਾਰਾ ਪੁੱਛਣਗੇ ਕਿਸ ਪਰਪਸ ਲਈ ਆਏ, ਕੀ ਸਾਰਾ ਸੀਨ ਹੈ ਸਾਰਾ ਤੁਹਾਡਾ, ਠੀਕ ਹੈ। ਐਂਟਰੀ ਉਸ ਤੋਂ ਬਿਨਾਂ ਨਹੀਂ ਹੋਏਗੀ ਤੁਹਾਡੀ, ਠੀਕ ਹੈ ਜੀ। ਹੁਣ ਇਹ ਮੁੰਡੇ ਕੁੜੀਆਂ ਤੇ ਮੁੰਡਿਆਂ ਦਾ ਪੰਜਾਬ ਪੁਲਿਸ ਭਰਤੀ ਦੇ ਲਈ, ਠੀਕ ਹੈ, ਤਾਂ ਉਹਦੇ ਲਈ ਉਹਨਾਂ ਬੱਚਿਆਂ ਦੀ ਰਿਹਾਇਸ਼ ਤੇ ਹੋਸਟਲ ਦਾ ਪ੍ਰਬੰਧ ਸਾਰਾ ਤੁਹਾਨੂੰ ਦਿਖਾਉਣਾ। ਦੇਖ ਸਕਦੇ ਹੋ ਮੇਰੇ ਪਿੱਛੇ ਸਾਰਾ, ਠੀਕ ਹੈ। ਤੇ ਇਹ ਜੋ ਸਾਰਾ ਹੋਸਟਲ ਆ, ਇਸ ਸਾਈਡ ਵਾਲਾ, ਇਹ ਸਾਰਾ ਬॉयਜ਼ ਹੋਸਟਲ ਹੈ ਜੀ, ਠੀਕ ਹੈ। ਤੁਹਾਨੂੰ ਹਰ ਇੱਕ ਹੋਸਟਲ ਦੇ ਵਿੱਚ ਕਮਰੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕਿਵੇਂ ਕਿਵੇਂ ਸਿਸਟਮ ਹੈ, ਕਿਵੇਂ ਨਹੀਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਅਕੈਡਮੀ ਦੇ ਵਿੱਚ ਕੀ ਹੈਗਾ, ਕੀ ਨਹੀਂ ਹੈਗਾ, ਠੀਕ ਹੈ। ਤੇ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਤਾਂ ਕਿ ਜੇ ਤੁਸੀਂ ਅਕੈਡਮੀ ਆਉਣਾ ਹੈ ਤਾਂ ਤੁਹਾਨੂੰ ਹਰ ਇੱਕ ਡਿਟੇਲ ਆ ਜਿਹੜੀ ਅਕੈਡਮੀ ਵਿੱਚ ਮਿਲ ਸਕੇ ਸਾਰਾ, ਠੀਕ ਹੈ। ਕੋਈ ਬੱਚੇ ਦੂਰ ਤੋਂ ਆਉਂਦੇ ਨੇ ਤਾਂ ਉਹ ਜੇ ਦੋ ਵਾਰ ਵਿਜ਼ਿਟ ਨਹੀਂ ਕਰ ਸਕਦੇ ਤਾਂ ਇੱਕ ਵਾਰ ਇਸ ਵੀਡੀਓ ਨੂੰ ਦੇਖ ਕੇ ਸਾਰਾ ਇਸ ਵਿੱਚ ਨੌਲੇਜ ਜਿਹੜੀ ਲੈ ਸਕਦੇ ਨੇ। ਤਾਂ ਫਸਟ ਆਫ ਆਲ ਦੱਸ ਦਿੰਦਾ ਆਹ ਬॉयਜ਼ ਹੋਸਟਲ ਹੈ ਜੀ, ਠੀਕ ਹੈ ਜੀ। ਆਹ ਸਾਹਮਣੇ ਇਸ ਸਾਈਡ ਤੇ ਕੁੜੀਆਂ ਦਾ ਹੋਸਟਲ ਹੈ ਜੀ ਫਰੰਟ ਤੇ, ਠੀਕ ਹੈ ਜੀ। ਤੇ ਆਹ ਰਹੀ ਆਪਣੀ ਮੈਸ, ਠੀਕ ਹੈ। ਇਹ ਕੁੜੀਆਂ ਦੀ ਮੈਸ ਹੈ ਜੀ ਇੱਧਰ, ਠੀਕ ਹੈ। ਇੱਧਰ ਆਪਣੀ ਮੁੰਡਿਆਂ ਦੀ ਮੈਸ। ਤਾਂ ਫਸਟ ਆਫ ਆਲ ਤੁਹਾਨੂੰ ਮੁੰਡਿਆਂ ਦੀ ਮੈਸ ਵੱਲ ਲੈ ਕੇ ਚੱਲਦੇ ਹਾਂ, ਸਟਾਰਟਿੰਗ ਕਰਦੇ ਹਾਂ। ਲਓ ਜੀ, ਆ ਜਾਓ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਬੱਚਿਆਂ ਨੂੰ ਜਿਹੜਾ ਤਿੰਨ ਟਾਈਮ ਖਾਣਾ, ਦੋ ਟਾਈਮ ਚਾਹ ਜਿਹੜਾ ਪ੍ਰੋਵਾਈਡ ਕਰਦੇ ਹਾਂ। ਤੇ ਇਹ ਰਿਹਾ ਆਪਣਾ, ਇੱਥੇ ਬੈਠ ਕੇ ਬੱਚੇ ਆਰਾਮ ਨਾਲ, ਕੁਰਸੀ ਟੇਬਲ ਲੱਗਿਆ ਹੋਇਆ, ਆਰਾਮ ਨਾਲ ਬੈਠ ਕੇ ਇੱਥੇ ਖਾਣਾ ਬ੍ਰੇਕਫਾਸਟ ਜਿਹੜਾ ਕਰਦੇ ਨੇ। ਤੇ ਇੱਥੇ ਬੱਚਿਆਂ ਨੂੰ ਰੱਖ ਕੇ ਸਾਰਾ ਚੀਜ਼ਾਂ ਬਤਾਈ ਜਾਂਦੀਆਂ ਨੇ। ਅੰਦਰਲੀ ਸਾਈਡ ਸਾਡਾ ਰਸੋਈ ਮੈਸ ਵਗੈਰਾ, ਠੀਕ ਹੈ। ਤੇ ਇਸ ਸਾਈਡ ਦੇ ਬੱਚੇ ਆਪਣਾ ਬਰਤਨ ਵਗੈਰਾ ਸਾਫ਼ ਕਰਕੇ ਸਾਰਾ ਆਰਓ ਵਗੈਰਾ ਵੀ ਦੇਖ ਸਕਦੇ ਹੋ ਲੱਗਿਆ ਹੈ, ਠੀਕ ਹੈ। ਆਪਣੇ ਤੋਂ ਪਾਣੀ ਪੀਂਦੇ ਆ, ਓਕੇ। ਐਂਡ ਇਸ ਸਾਈਡ ਤੇ ਆਪਣਾ ਇੱਕ ਨਾਰਮਲ ਛੋਟਾ ਜਿਹਾ ਟਾਇਲਟ ਬਾਥਰੂਮਸ ਹੈ, ਠੀਕ ਹੈ। ਤੇ ਮਤਲਬ ਇਨ ਕੇਸ ਆਫ ਬੱਚਾ ਰੋਟੀ ਖਾਣ ਦੇ ਟਾਈਮ ਜੇ ਕਿਸੇ ਨੇ ਫਰੈਸ਼ ਹੋਣਾ ਹੈ ਕੁਛ ਚੀਜ਼। ਤੇ ਆ ਜਾਓ ਇਸ ਸਾਈਡ ਤੇ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਕੁੜੀਆਂ ਤੇ ਮੁੰਡੇ, ਕੁੜੀਆਂ ਦੀ ਤੇ ਮੁੰਡਿਆਂ ਦੀ ਮੈਸ ਜਿਹੜੀ ਅਲੱਗ-ਅਲੱਗ ਆ, ਤੇ ਆਹ ਮੁੰਡਿਆਂ ਦੀ ਮੈਸ ਹੋ ਗਈ, ਠੀਕ ਹੈ। ਤੇ ਉਸ ਸਾਈਡ ਦਿਖਾ ਦਿੰਦੇ ਸੀ, ਠੀਕ ਹੈ। ਇੱਧਰ ਲੌਕ ਲੱਗਿਆ ਹੋਇਆ, ਮਤਲਬ ਉਸ ਸਾਈਡ ਹੀ ਚੱਲਦੇ ਆਪਾਂ। ਮਤਲਬ ਇਸ ਸਾਈਡ ਹੈਗੀ ਆ ਕੁੜੀਆਂ ਦੀ mess, same as it is ਇੱਦਾਂ, ਠੀਕ ਹੈ। ਅਲੱਗ-ਅਲੱਗ ਬੈਠ ਕੇ ਬੱਚੇ ਖਾਣਾ ਖਾਂਦੇ ਨੇ। ਤੇ ਆ ਜਾਓ, ਹੁਣ ਲੈ ਕੇ ਚੱਲਦੇ ਹਾਂ ਸੇਮ। ਆ ਜਾਓ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਹਾਂ ਮੁੰਡਿਆਂ ਦਾ ਹੋਸਟਲ, ਠੀਕ ਹੈ। ਆ ਜਾਓ, ਆ ਜਾਓ। ਦੋ ਤਿੰਨ ਮੰਜ਼ਿਲਾਂ ਚੜ੍ਹਨਾ ਪੈਣਾ, ਕੈਮਰਾਮੈਨ ਤਕੜਾ।
ਹਾਂਜੀ ਹਾਂਜੀ, ਤਗੜੇ ਹੀ।
ਸਾਰੇ ਫਲੋਰ ਦਿਖਾ ਦਾਂਗੇ ਤੁਹਾਨੂੰ ਸਾਰਾ, ਠੀਕ ਹੈ। ਇਹ ਸਾਰਾ ਜਿੰਨੇ ਵੀ ਦੇਖ ਰਹੇ ਹੋ ਜਿਸ ਸਾਈਡ ਤੇ ਸਾਰਾ ਜਿਹੜੇ ਫਲੋਰ ਤੇ ਆ ਰਹੇ ਸਾਰੇ ਮੁੰਡਿਆਂ ਦੇ ਹੋਸਟਲ ਨੇ। ਤੇ ਇਹ ਹੈ ਜੀ ਕੁਝ ਵਿਊ, ਠੀਕ ਹੈ। ਆ ਜਾਓ। ਆਪਣੇ ਬੰਦੇ ਕਿੱਧਰ ਗਏ? ਠੀਕ ਹੈ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਬੱਚਿਆਂ ਨੂੰ ਗੱਦਾ ਬੈੱਡ ਜਿਹੜਾ ਪ੍ਰੋਪਰ ਲੱਗਿਆ ਮਿਲੂਗਾ।
ਨਜ਼ਾਰੇ ਲੈ ਸਕਦੇ ਬੱਚੇ। ਆ ਜਾਓ। ਇਹ ਹੈ ਲੋਕਰ ਸਿਸਟਮ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਬੱਚਿਆਂ ਦੇ ਲਈ, ਠੀਕ ਹੈ, ਤਾਂ ਕਿ ਜੋ ਬੱਚੇ ਆਪਣਾ ਸਮਾਨ ਵਗੈਰਾ ਰੱਖ ਕੇ ਇਹਨੂੰ ਲੋਕ ਲਾ ਕੇ ਇਹਦਾ ਰੱਖ ਸਕਣ। ਠੀਕ ਹੈ, ਦੇਖ ਸਕਦੇ ਹੋ ਤੁਸੀਂ ਸੇਮ। ਤੇ ਇੱਧਰ ਮੇਨ ਜ਼ਿਆਦਾ ਜ਼ਰੂਰੀ ਹੁੰਦਾ ਹੈ ਬੱਚਿਆਂ ਲਈ ਸਟੱਡੀ ਟੇਬਲ, ਠੀਕ ਹੈ ਜੀ, ਜਿੱਥੇ ਕਿ ਬੱਚੇ ਬੈਠ ਕੇ ਆਪਣਾ ਰਾਤ ਨੂੰ ਪੜ੍ਹਾਈ ਕਰ ਸਕਣ ਤੇ ਆਪਣਾ ਕੁਝ ਲਿਖਣਾ ਜਾਂ ਕੋਈ ਚੀਜ਼ ਆ ਉਹ ਕਰ ਸਕਣ। ਤਾਂ ਆਰਾਮ ਨਾਲ ਬੱਚੇ ਇੱਥੇ ਬੈਠ ਕੇ ਲਿਖ ਸਕਦੇ ਨੇ, ਪੜ੍ਹ ਸਕਦੇ ਨੇ, ਠੀਕ ਹੈ। ਇਸੇ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਸਟੱਡੀ ਟੇਬਲ ਅਲੱਗ-ਅਲੱਗ ਕੋਨਿਆਂ ਤੇ ਲਗਾਏ ਪਏ, ਫਿਕਸ ਕੀਤੇ ਪਏ ਸਾਰੇ। ਇਸ ਸਾਈਡ ਦੇਖ ਸਕਦੇ ਹੋ, ਇੱਧਰ ਆ ਜਾਓ। ਸਹੀ ਹੈ, ਠੀਕ ਹੈ ਜੀ। ਦੇਖਿਆ ਦੋ ਬੈਡਰੂਮਸ ਵਗੈਰਾ ਤੇ ਆਪਣਾ ਅਲਮਾਰੀ ਵਗੈਰਾ ਸਾਰਾ ਬੱਚੇ ਨੂੰ ਮਿਲ ਜਾਏਗਾ। ਕੋਈ ਸਮਾਨ ਸਮੂਨ ਰੱਖਣਾ ਸਾਰਾ ਇੱਥੇ ਰੱਖ ਸਕਦਾ ਬੱਚਾ। ਬਾਹਰ ਦਾ ਵਿਊ ਦਿਖਾਈਏ ਤੁਹਾਨੂੰ, ਆਜੋ ਥੋੜਾ। ਇਹ ਸਾਡੇ ਬਾਹਰ ਦਾ ਵਿਊ ਆ।
ਸਾਹਮਣੇ ਚੰਡੀਗੜ੍ਹ ਹਾਈਵੇ।
ਆਹ ਸਾਹਮਣੇ ਜਿਹੜਾ ਚੰਡੀਗੜ੍ਹ ਹਾਈਵੇ ਜਾ ਰਿਹਾ ਤੇ ਤੁਹਾਨੂੰ ਲੋਕੇਸ਼ਨ ਆ ਜਿਹੜੀ ਦੱਸ ਦਿੰਦੇ ਆ ਸਾਰੇ ਕਿੱਥੇ ਆ ਲੋਕੇਸ਼ਨ ਵਗੈਰਾ। ਆਜੋ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਤੁਸੀਂ ਇੱਕ ਵੀਡੀਓ ਦੇ ਵਿੱਚ ਸਾਰਾ ਡਿਟੇਲ ਆ ਤੁਹਾਨੂੰ ਮਿਲ ਜੇਗੀ, ਜਾਣਕਾਰੀ ਮਿਲ ਜੇਗੀ। ਤਾਂ ਇੱਕ ਰੂਮ ਸੀਗਾ, ਇਸੇ ਤਰ੍ਹਾਂ ਦੇ ਤਿੰਨ ਬਿਲਡਿੰਗਸ ਨੇ। ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਉੱਪਰ ਕੁੜੀਆਂ ਦੇ ਮੁੰਡਿਆਂ ਦੇ ਹੋਸਟਲ ਤੋਂ ਗਰਾਊਂਡ ਦਾ ਵਿਊ, ਠੀਕ ਹੈ ਜੀ। ਇਹ ਆਪਣਾ ਗਰਾਊਂਡ ਹੈ ਜੀ, 400 ਮੀਟਰ, ਇਸ ਤੋਂ ਵੱਡਾ ਹੀ ਗਰਾਊਂਡ ਆ ਇਹ ਥੋੜਾ। ਤੇ ਇੱਥੇ ਪ੍ਰੋਪਰ ਮਾਰਕਿੰਗ ਕਰਕੇ ਆਪਾਂ ਨੇ ਸਾਰੀ ਸੈਟਿੰਗ ਪੂਰੀ ਕਰ ਦਿੱਤੀ ਆ। ਆ ਜਾਓ, ਹੁਣ ਨੀਚੇ ਜਾ ਕੇ ਆਪਾਂ ਕੁੜੀਆਂ ਦਾ ਦੇਖਦੇ ਹਾਂ ਸਾਰਾ ਹੋਸਟਲ ਵਗੈਰਾ। ਹਾਂਜੀ ਦੋਸਤੋ, ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਬੱਚਿਆਂ ਨੂੰ ਜਿਵੇਂ ਬਾਥਰੂਮ ਕਿਸ ਤਰ੍ਹਾਂ ਦੇ ਹੈਗੇ ਨੇ, ਕਿਸ ਤਰ੍ਹਾਂ ਨਹੀਂ, ਸਾਰਾ ਉਹ ਤੁਹਾਨੂੰ ਦਿਖਾਉਂਦੇ ਹਾਂ। ਫਸਟ ਆਫ ਆਲ ਇੱਧਰ ਚੱਲਦੇ ਅੰਦਰ। ਲਓ ਜੀ, ਕਰੋ ਚੈੱਕ, ਠੀਕ ਹੈ। ਇੱਥੇ ਕਰਕੇ ਬੱਚੇ ਆਪਣਾ ਬਰਸ਼ ਵਗੈਰਾ ਸਾਰਾ ਚੀਜ਼ ਕਰ ਸਕਦੇ ਨੇ। ਤੇ ਆਹ ਦੇਖ ਸਕਦੇ ਤੁਸੀਂ ਟਾਇਲਟ ਬਾਥਰੂਮ, ਇੱਕ ਇੰਗਲਿਸ਼ ਸੀਟ, ਠੀਕ ਹੈ ਜੀ। ਇਧਰ ਨਹਾਉਣ ਦੇ ਲਈ ਬੱਚਿਆਂ ਨੂੰ ਬਾਥਰੂਮ ਵਗੈਰਾ, ਬਾਲਟੀ ਬਕਟ ਵਗੈਰਾ ਸਾਰਾ, ਠੀਕ ਹੈ ਜੀ। ਦੇਖੋ ਤੁਸੀਂ, ਠੀਕ, ਇੱਧਰ ਟਾਇਲਟ, ਇੱਧਰ ਟਾਇਲਟਸ, ਠੀਕ ਹੈ ਜੀ। ਆ ਜਾਓ। ਤੇ ਹੁਣ ਇਸੇ ਦੇ ਨਾਲ ਹੀ ਸੇਮ, ਜਿਵੇਂ ਮੈਂ ਇੱਕ ਫਲੋਰ ਤੋਂ ਦਿਖਾ ਰਿਹਾ ਤੇ ਨਾਲ ਦੀ ਨਾਲ ਦੂਸਰੇ ਫਲੋਰ ਤੋਂ ਦਿਖਾ ਰਿਹਾ, ਸੇਮ ਇਹਦੇ ਨਾਲ ਹੀ ਅਟੈਚ ਬਾਥਰੂਮ।
ਮੈਂ ਕਿਹਾ ਓਪਨ ਕਰ ਲਿਆ ਜਾਂ ਰੈਗੂਲਰ ਕਰ ਲਿਆ?
ਇੱਕ ਇਹ ਵਾਲਾ ਟਾਇਲਟ ਬਾਥਰੂਮ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਖੁੱਲੇ ਚ ਨਹਾਉਣ ਦੇ ਲਈ ਬੱਚਿਆਂ ਦੇ ਸ਼ਾਵਰ, ਕੱਪੜੇ ਕੁਪੜੇ ਧੋਣ ਦੇ ਲਈ ਕੁਝ ਚੀਜ਼ ਸਾਰਾ ਹੁੰਦਾ। ਤੇ ਇੱਧਰ ਤੇ ਨਾਲ ਟਾਇਲਟ ਬਾਥਰੂਮ ਸਾਰਾ, ਇਹ ਸਭ ਚੀਜ਼ਾਂ। ਸਾਹਮਣੇ ਗਰਾਊਂਡ, ਇਹ ਸੈਕੰਡ ਮੰਜ਼ਿਲ ਤੇ ਆ ਗਏ ਆਪਾਂ, ਠੀਕ ਹੈ ਜੀ। ਆ ਬਾਹਰ ਵੀ ਬਾਥਰੂਮ ਹੈ, ਹਾਂ, ਇਹ ਬਾਹਰ ਟਾਇਲਟ ਬਾਥਰੂਮ ਹੈ ਜੀ ਬੱਚਿਆਂ ਦੇ ਲਈ, ਠੀਕ। ਚਲੋ ਹਾਂਜੀ ਦੋਸਤੋ, ਆ ਜਾਓ ਫਿਰ ਹੁਣ ਆਪਾਂ ਚੱਲਦੇ ਹਾਂ ਕੁੜੀਆਂ ਦੇ ਹੋਸਟਲ ਦੇ ਵੱਲ।
ਸਾਰਾ ਸਿਸਟਮ ਬਿਲਕੁਲ ਨੇੜੇ ਨੇੜੇ ਆ, ਠੀਕ ਹੈ ਜੀ। ਆਹ ਬॉयਜ਼ ਹੋਸਟਲ ਆ ਹਨਾ, ਤੇ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਇੱਥੋਂ ਬੱਚੇ ਨਿਕਲੇ, ਇੱਥੇ ਆ ਕੇ ਆਪਣਾ ਖਾਣਾ ਪੀਣਾ ਖਾਧਾ, ਠੀਕ ਹੈ ਜੀ। ਆਹ ਖਾਣ ਪੀਣ ਦਾ ਹੋ ਗਿਆ ਸਾਰਾ ਇੱਥੇ। ਤੇ ਮੁੰਡਿਆਂ ਦੀ ਮੈਸ ਅੱਡ ਹੈ ਤੇ ਆ ਕੁੜੀਆਂ ਦੀ ਮੈਸ ਆਹ ਸਾਈਡ ਤੇ ਆ ਮੈਸ ਆ। ਤੇ ਕੁੜੀਆਂ ਦਾ ਹੋਸਟਲ ਹੁਣ ਤੁਹਾਨੂੰ ਦਿਖਾ ਦਿੰਦੇ ਆ ਸਾਰਾ, ਕੁੜੀਆਂ ਦਾ ਕਿਵੇਂ ਹੋਸਟਲ ਦਾ ਰਹਿਣ ਸਹਿਣ ਸਾਰਾ ਸਿਸਟਮ ਹੈਗਾ ਜੀ। ਵਾਰਡਨ ਰੂਮ, ਠੀਕ ਹੈ। ਇੱਥੇ ਆਪਣੇ ਵਾਰਡਨ ਬਹਿੰਦੇ ਆ ਕੁੜੀਆਂ ਦੇ, ਇਨ ਕੇਸ ਆਫ ਕੋਈ ਪ੍ਰੋਬਲਮ ਹੁੰਦੀ ਹੈ ਬੱਚੇ ਨੂੰ ਤਾਂ ਉਹ ਦੱਸ ਸਕਦੇ ਆ। ਹਾਂਜੀ, ਲਓ ਜੀ, ਇਹ ਹੈ ਜੀ ਗਰਲਸ ਦਾ ਜੋ ਇਹ ਰੂਮ, ਠੀਕ ਹੈ ਜੀ। ਅਲਮਾਰੀ ਵਗੈਰਾ ਹੋ ਗਈ, ਤੁਹਾਡੇ ਬੈੱਡ ਗੱਦੇ ਹੋ ਗਏ ਤੇ ਸਟੱਡੀ ਟੇਬਲ ਵਗੈਰਾ, ਠੀਕ ਹੈ ਜੀ। ਆਹ ਸਾਰਾ ਸੀਨ ਹੈ, ਵਿੰਡੋ ਵਗੈਰਾ ਓਕੇ। ਹਾਂਜੀ, ਆ ਜਾਓ ਜੀ, ਹੁਣ ਚੱਲਦੇ ਹਾਂ। ਸੇਮ ਇਸ ਤਰ੍ਹਾਂ ਦੇ ਫਲੋਰ ਸਾਈਡ ਤੇ ਰੂਮ ਵਗੈਰਾ ਨੇ ਸਾਰੇ। ਤੇ ਹੁਣ ਕੁੜੀਆਂ ਦੇ ਟਾਇਲਟ ਬਾਥਰੂਮ ਵਾਲੀ ਚੱਲਦੇ ਹਾਂ ਹਨਾ। ਹੈ ਤਾਂ ਨਹੀਂ। ਹਾਈ ਦੋਸਤੋ, ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਹੁਣ ਕੁੜੀਆਂ ਦਾ ਉੱਪਰ ਵਾਲਾ ਫਲੋਰ। ਲਓ ਜੀ, ਆ ਜਾਓ। ਸਭ ਤੋਂ ਪਹਿਲਾਂ ਚੈੱਕ ਕਰਦੇ ਹਾਂ ਕੁੜੀਆਂ ਦੇ ਬਾਥਰੂਮ ਵਗੈਰਾ, ਠੀਕ ਹੈ ਜੀ। ਠੀਕ, ਓਕੇ। ਇੱਥੇ ਗਰਲਸ ਆਪਣਾ ਫਰੈਸ਼ ਹੋ ਸਕਦੇ ਆ, ਠੀਕ ਹੈ ਜੀ। ਦੇਖੋ ਇੱਧਰ ਸਿਸਟਮ, ਸਫਾਈ ਚੈੱਕ ਕਰੋ, ਸਭ ਤੋਂ ਵੱਡੀ ਗੱਲ। ਬਾਥਰੂਮ, ਠੀਕ ਹੈ, ਬਾਥਰੂਮ ਟਾਇਲਟ ਉਧਰ ਹੈ। ਹਾਂਜੀ, ਇੱਧਰ ਟਾਇਲਟ। ਹਾਂਜੀ, ਹਾਂ ਲਓ, ਸੇਮ ਟਾਇਲਟ ਬਾਥਰੂਮ ਵਗੈਰਾ, ਠੀਕ ਹੈ। ਕਲੀਨਿੰਗ ਦਿਖਾ ਦੋ ਕਿ ਤਿੰਨ ਚਾਰ ਟਾਇਲਟ, ਪੰਜ ਛੇ ਕਿੰਨੇ ਨੇ? ਚਾਰ ਸੱਤ। ਆ ਜਾਓ ਜੀ, ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ, 24/7 ਆਵਰਸ, ਠੀਕ ਹੈ, ਕੈਮਰੇ, ਫੁੱਲ ਸਿਕਿਉਰਿਟੀ ਜਿਹੜੀ ਆ ਇਹ ਹੈਗੀ ਆ। ਕੁੜੀਆਂ ਮੁੰਡਿਆਂ ਦੇ ਪ੍ਰੋਪਰ ਜਿਹੜੀ ਨਜ਼ਰ ਰੱਖੀ ਜਾਂਦੀ 24 ਘੰਟੇ ਕੈਮਰੇ ਦੇ ਉੱਤੇ। ਉਧਰ ਵੀ ਦੇਖ ਸਕਦੇ ਹੋ, ਕੈਮਰਾ ਦੇਖ ਸਕਦੇ ਹੋ, ਠੀਕ ਹੈ ਜੀ। ਠੀਕ, ਤੇ ਆਹ ਤੁਹਾਨੂੰ ਦਿਖਾਉਂਦੇ ਆ ਰੂਮ ਇੱਕ ਹੋਰ ਕੁੜੀਆਂ ਦਾ ਇੱਦਾਂ ਕਰਕੇ, ਠੀਕ ਹੈ ਜੀ। ਗੱਦਾ ਬੈੱਡ ਪ੍ਰੋਪਰ ਮਿਲ ਜਾਂਦਾ ਬੱਚਿਆਂ ਨੂੰ, ਠੀਕ ਹੈ। ਤੇ ਨਾਲ ਦੀ ਨਾਲ ਅਲਮਾਰੀ ਤੇ ਨਾਲ ਤੁਹਾਨੂੰ ਕਿਹਾ ਸੀ ਸਟੱਡੀ ਟੇਬਲ ਵਗੈਰਾ ਸਾਰਾ ਇਹ ਮਿਲ ਜੇਗਾ ਸਾਰਾ ਬੱਚਿਆਂ ਨੂੰ, ਠੀਕ ਹੈ ਜੀ। ਦੱਸੋ ਕਿੱਦਾਂ ਦਾ ਲੱਗਿਆ ਰੂਮ? ਹਾਂ, ਤੇ ਇੱਧਰ ਵੀ ਕਰਾਓ, ਤੇ ਇਸੇ ਤਰ੍ਹਾਂ ਸਾਰੇ ਫਲੋਰ ਤੇ ਸਾਰੀ ਚੀਜ਼ਾਂ ਹੈਗੀਆਂ ਤਾਂ, ਠੀਕ ਹੈ। ਬਸ ਲਈ
ਕੋਰੀਡੋਰ ਦਿਖਾਓ ਜੀ ਸਰ ਬਾਹਰ।
ਕੋੜੀ, ਹਾਂ ਚਲੋ ਕੋਰੀਡੋਰ ਦਿਖਾ ਦੇਣਾ ਤੁਹਾਨੂੰ, ਠੀਕ ਹੈ। ਆ ਪ੍ਰੋਪਰ ਇੱਦਾਂ ਖੁੱਲ ਜਾਂਦਾ ਤੇ ਇਸ ਸਾਈਡ ਤੋਂ ਜਾ ਕੇ ਬੱਚੇ ਬਾਹਰ, ਆ ਵਿਊ ਹੈ ਸਾਡੇ ਬਾਹਰ ਦਾ ਸਾਰਾ। ਤੇ ਆ ਸਾਹਮਣੇ ਹੀ ਆਪਣਾ ਗਰਾਊਂਡ ਹੈ, ਆ ਦੇਖ ਸਕਦੇ ਤੁਸੀਂ, ਇੱਥੋਂ ਬੱਚੇ ਨਿਕਲੇ ਗਰਾਊਂਡ ਤੋਂ, ਆ ਸਾਹਮਣੇ ਗਰਾਊਂਡ ਆ ਵਾਲਾ। ਚਲੋ ਹੁਣ ਚੱਲਦੇ ਹਾਂ ਆਪਾਂ ਗਰਾਊਂਡ ਵੱਲੀ। ਬਸ ਸਭ ਜਿਵੇਂ ਕਿ ਦੱਸਿਆ ਸੀਗਾ ਵੀਡੀਓ ਲੰਮੀ ਹੋਣ ਵਾਲੀ ਆ, ਤਾਂ ਦੇਖੀ ਚੱਲੋ ਅੱਗੇ ਅੱਗੇ ਹੁਣ। ਕਦੇ ਟਾਇਲਟ ਬਾਥਰੂਮ ਤੇ ਨਾਲ ਦੀ ਨਾਲ ਬੱਚਿਆਂ ਦਾ ਆਰਓ ਸਿਸਟਮ ਸਾਰਾ, ਠੀਕ ਹੈ। ਇੱਥੋਂ ਬੱਚਾ ਆਪਣਾ ਆਰਓ ਵਾਲਾ ਪਾਣੀ ਜਿਹੜਾ ਪੀ ਸਕਦਾ ਹੈ, ਠੀਕ ਹੈ। ਤੇ ਇੱਥੇ ਤੁਹਾਨੂੰ ਫੈਸਿਲਿਟੀ ਮਿਲ ਜੇਗੀ ਕੁੜੀਆਂ ਦਾ ਹੋਸਟਲ ਦਾ ਪ੍ਰੋਪਰ, ਠੀਕ ਹੈ। ਨਾਲ ਦੀ ਟਾਇਲਟ ਬਾਥਰੂਮ, ਠੀਕ ਹੈ। ਚਲੋ ਆ ਜਾਓ ਹੁਣ ਗਰਾਊਂਡ ਦੇਖਦੇ ਹਾਂ। ਤਾਂ ਦੋਸਤੋ ਦੇਖ ਸਕਦੇ ਹੋ ਤੁਸੀਂ ਮਾਹੌਲ ਪਹਿਲਾਂ ਤਾਂ, ਠੀਕ ਹੈ, ਸਾਰਾ ਗ੍ਰੀਨਰੀ ਗ੍ਰੀਨਰੀ ਏਰੀਆ, ਠੀਕ ਹੈ ਜੀ। ਤੇ ਆ ਆਪਣਾ ਕੁੜੀਆਂ ਦਾ ਹੋਸਟਲ ਹੈ ਇਸ ਫਰੰਟ ਸਾਰੇ, ਠੀਕ ਹੈ ਜੀ। ਉਹ ਸਾਹਮਣੇ ਮੁੰਡਿਆਂ ਦਾ ਹੋਸਟਲ। ਆ ਜਾਓ ਹੁਣ ਤੁਹਾਨੂੰ ਲੈ ਚੱਲਦਾ ਗਰਾਊਂਡ ਵੱਲੀ, ਠੀਕ ਹੈ। ਗਰਾਊਂਡ ਬਹੁਤ ਸਾਰੇ ਬੱਚਿਆਂ ਦਾ ਗਰਾਊਂਡ ਕਿੰਨੀ ਦੂਰ ਹੈ, ਕੀ ਸੀਨ ਹੈ ਸਾਰਾ, ਗਰਾਊਂਡ ਵੱਲੀ ਲੈ ਕੇ ਚੱਲਦੇ ਹਾਂ। ਬਸ ਇੱਕ ਪੈਰ ਟੱਪਿਆ ਗਰਾਊਂਡ ਆ ਜਾਂਦਾ ਜੀ ਆਪਣਾ, ਠੀਕ ਹੈ। ਇੱਕ ਪੈਰ ਟੱਪਿਆ ਆਪਣਾ ਖਾਣ ਪੀਣ ਦਾ ਸਿਸਟਮ ਆ ਜਾਂਦਾ ਜੀ। ਗੱਲ ਹੈ ਕਿ ਬਸ ਤੁਸੀਂ ਕਦੋਂ ਆ ਰਹੇ ਹੋ ਹੁਣ, ਠੀਕ ਹੈ ਜੀ।
ਇੱਧਰ ਬੈਕ ਸਾਈਡ ਦਿਖਾ।
ਹਰਿਆਲੀ ਚੈੱਕ ਕਰੋ ਜੀ, ਮੁੰਡਿਆਂ ਦੇ ਉੱਧਰ ਸਾਰਾ ਹਨਾ। ਤੇ ਆ ਨਾਲ ਦੀ ਨਾਲੇ ਬੈਕ ਸਾਈਡ ਤੋਂ ਤਾਂ ਸਭ ਤੋਂ ਵੱਡੀ ਗੱਲ ਹੁੰਦੀ ਆ ਅਕੈਡਮੀ ਕੋ ਗਰਾਊਂਡ ਦੀ, ਠੀਕ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਆ ਗਰਾਊਂਡ।
ਹਾਂਜੀ ਹਾਂਜੀ ਹਾਂਜੀ, ਹੈਲੋ, ਹਾਂਜੀ ਹਾਂਜੀ।
ਆ ਹੈ ਜੀ ਆਪਣਾ ਗਰਾਊਂਡ ਸਾਰਾ,
ਨਹੀਂ, ਇਹ ਥੋੜਾ ਕੰਮ ਬਿਜੀ ਨੇ ਜੀ, ਅੱਧੇ ਘੰਟੇ ਤੱਕ ਫੋਨ ਲਾ ਲਿਓ।
ਠੀਕ ਹੈ। ਦੇਖ ਸਕਦੇ ਹੋ ਤੁਸੀਂ ਪੂਰੀ ਗ੍ਰੀਨਰੀ ਗ੍ਰੀਨਰੀ, ਗ੍ਰਾਸਿੰਗ ਗ੍ਰਾਸਿੰਗ ਸਾਰਾ, ਠੀਕ ਹੈ। ਤੇ ਲਾਸਟ ਤੱਕ ਆਊਗੀ ਉੱਧਰ। ਇਹ ਇੱਕ ਆਪਣਾ 400 ਮੀਟਰ ਤੋਂ ਉੱਤੇ ਦਾ ਗਰਾਊਂਡ ਹੈ ਇਹ।
ਤਾਂ ਸਵੇਰੇ ਉੱਠਦੇ ਸਾਰੇ ਬੱਚੇ ਉੱਥੋਂ ਦੇ ਆਉਂਦੇ ਨੇ ਸਿੱਧਾ ਗ੍ਰੀਨਰੀ ਗ੍ਰੀਨਰੀ, ਗਰਾਸ ਗਰਾਸ, ਸਾਰਾ ਗਰਾਊਂਡ ਵਧੀਆ ਹੈ ਨਾ, ਮਾਹੌਲ ਇੱਕ ਬਹੁਤ ਵਧੀਆ ਹੋ ਜਾਂਦਾ, ਪੋਜ਼ਿਟਿਵਿਟੀ ਵਾਲਾ ਮਾਹੌਲ ਹੋ ਜਾਂਦਾ। ਤੇ ਬੱਚਿਆਂ ਨੂੰ ਜ਼ਰੂਰੀ ਆ ਗਰਾਊਂਡ ਦੇ ਨਾਲ, ਸੌਰੀ, ਪੜ੍ਹਾਈ ਦੇ ਨਾਲ ਨਾਲ ਗਰਾਊਂਡ ਵੀ। ਚਲੋ ਹੁਣ ਆ ਜਾਓ, ਆਪਾਂ ਚੱਲਦੇ ਹਾਂ ਅਕੈਡਮੀ ਦੀਆਂ ਹੋਰ ਫੈਸਿਲਿਟੀ ਦੇ ਵੱਲ। ਹੁਣ ਤੁਹਾਨੂੰ ਅੱਗੇ ਚੱਲਦੇ ਆਪਾਂ ਜਿਮ ਵੱਲ ਚੱਲੀਏ ਕਿ ਲਾਇਬ੍ਰੇਰੀ ਵੱਲ ਚੱਲੀਏ? ਆ ਜਾਓ ਜੀ। ਮੈਨੂੰ ਲੱਗਦਾ ਦੇਖਦੇ ਦੇਖਦੇ ਤੁਸੀਂ ਥੱਕ ਗਏ ਹੋਵੋਗੇ, ਹੁਣ ਆਪਾਂ ਕੁਝ ਖਾ ਪੀ ਲਈਏ। ਚਲੋ ਆ ਜਾਓ। ਸਾਰੇ ਮੈਨਿਊ ਇਹਦਾ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਜੋ ਚੀਜ਼ਾਂ ਲਿਖੀਆਂ ਹੋਈਆਂ ਨੇ, ਇਹ ਸਾਰੀਆਂ ਮਿਲ ਜਾਣਗੀਆਂ ਖਾਣ ਨੂੰ। ਤੇ ਇੱਧਰ ਬੱਚੇ ਬੈਠ ਕੇ ਕੰਟੀਨ ਵਗੈਰਾ ਤੇ ਇੰਜੋਏ ਕਰ ਸਕਦੇ ਨੇ। ਹਾਂਜੀ ਦੋਸਤੋ, ਹੁਣ ਖਾ ਪੀ ਲਿਆ ਤੇ ਹੁਣ ਚੱਲਦੇ ਹਾਂ ਆਪਾਂ ਜਿਮ ਵੱਲ। ਲਓ ਜੀ ਦੋਸਤੋ, ਆ ਜਾਓ, ਕੰਟੀਨ, ਕੰਟੀਨ ਦੇ ਉੱਪਰ ਜਿਮ, ਠੀਕ ਹੈ। ਜੇ ਕੋਈ ਜ਼ਿਆਦਾ ਖਾ ਪੀ ਲਿਆ ਤਾਂ ਫਿਰ ਕੱਢਣ ਦੇ ਲਈ ਵੀ ਚੀਜ਼ ਹੈਗੀ ਹੈ। ਹੁਣ ਸਭ ਤੋਂ ਵਧੀਆ ਪਾਰਟ ਆ ਜੀ, ਇਹ ਸਾਡਾ ਸਵਰਗ, ਜਿਹਨੂੰ ਕਹਿੰਦੇ ਨੇ ਮੇਰਾ ਦੂਸਰਾ ਘਰ, ਜਿਮ। ਠੀਕ ਹੈ ਜੀ, ਚੈੱਕ ਕਰੋ ਫੈਸਿਲਿਟੀਜ਼, ਜਿਮ ਇਕਵਿਪਮੈਂਟਸ। ਹਾਂਜੀ, ਮੇਨ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿ ਹਾਂ, ਜਿਮ ਦੇ ਵਿੱਚ ਹੀ ਟਾਇਲਟ ਬਾਥਰੂਮ ਦੀ ਸੁਵਿਧਾ, ਫਰੈਸ਼ ਹੋਣ ਦੇ ਲਈ ਸਭ ਚੀਜ਼ਾਂ ਲੈ ਕੇ, ਠੀਕ ਹੈ। ਆ ਜਾਓ। ਸਫਾਈ ਚੈੱਕ ਕਰੋ, ਠੀਕ ਹੈ, ਟਾਇਲਟ ਬਾਥਰੂਮ ਓਕੇ। ਹਾਂਜੀ, ਤੇ ਹੁਣ ਦਿਖਾਉਂਦੇ ਇੱਕ ਇੱਕ ਇਕਵਿਪਮੈਂਟਸ ਵਗੈਰਾ ਸਾਰੇ, ਠੀਕ ਹੈ। Leg press, weight lifting, squat, bench press, ਖੁੱਲਾ ਵੇਟ, ਖੁੱਲੇ ਵੇਟ ਚੱਲਦੇ ਹਾਂ। ਠੀਕ ਹੈ ਜੀ, ਇਹ ਆਪਣੀ ਜਿਮ ਹੋ ਗਈ ਤੇ ਖੁੱਲਾ ਵੇਟ ਵੀ ਹੈਗਾ ਸਾਰਾ, ਬੱਚਿਆਂ ਨੂੰ ਫਿੱਟ ਕਰਨ ਦੇ ਲਈ ਪ੍ਰੋਪਰ ਜਿਮ ਦੀ ਸੁਵਿਧਾ। ਆ ਜਾਓ, ਬਟਰਫਲਾਈ ਹੋ ਗਈ ਤੇ ਆਪਣਾ ਟ੍ਰੈਡਮਿਲ ਵਗੈਰਾ ਤੇ ਨਾਲ ਦੀ ਨਾਲ ਕ੍ਰੋਸਫਿਟ, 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 ਕ੍ਰੋਸਫਿਟ ਨਾਲ ਸਾਰੇ ਇਹ ਸਭ ਚੀਜ਼ਾਂ ਹੈਗੀਆਂ ਨੇ। ਤੇ ਸਪੈਸ਼ਲੀ ਗਰਲਸ ਦੇ ਲਈ ਇਸ ਸਾਈਡ ਤੋਂ ਅਲੱਗ ਤੇ ਜੇ ਕਿਸੇ ਨੇ ਐਰੋਬਿਕਸ, ਯੋਗਾ ਜਾਂ ਸਟ੍ਰੈਚਿੰਗ ਕੁਝ ਕਰਨੀ ਹੈ ਤਾਂ ਸਾਈਡ ਤੇ ਬਹਿ ਕੇ ਆਰਾਮ ਦੇ ਨਾਲ ਇੱਥੇ ਕਰ ਸਕਦਾ। ਠੀਕ ਹੈ ਜੀ, ਸਹੀ ਹੈ, ਠੀਕ ਹੈ ਜੀ। ਤਾਂ ਇਹ ਸੀ ਆਪਣੀ ਜਿਮ। ਆ ਜਾਓ, ਹੁਣ ਚੱਲਦੇ ਹਾਂ ਆਪਾਂ ਲਾਇਬ੍ਰੇਰੀ ਵੱਲ, ਠੀਕ ਹੈ। ਤੇ ਚੈੱਕ ਕਰੋ ਮਾਹੌਲ ਸਾਰਾ, ਫੁੱਲ ਖਿੜੇ ਪਏ ਨੇ, ਠੀਕ ਹੈ। ਚਲੋ ਹੁਣ ਦਿਖਾਈਏ ਤੁਹਾਨੂੰ ਕਲਾਸ, ਠੀਕ ਹੈ ਜੀ। ਦੇਖ ਸਕਦੇ ਹੋ ਸਾਰਾ ਵਧੀਆ ਬਲੈਕ ਬੋਰਡ, ਵਧੀਆ ਮਾਹੌਲ ਸਾਰਾ, ਬੱਚਿਆਂ ਦੇ ਬੈਠਣ ਦੇ ਲਈ ਵਧੀਆ ਬੈਂਚ, ਠੀਕ ਹੈ। ਆਰਾਮ ਦੇ ਨਾਲ ਪੱਖੇ ਲੱਗੇ ਹੋਏ, ਲਾਈਟਸ ਵਗੈਰਾ ਓਕੇ ਨੇ, ਠੀਕ ਹੈ। ਤੇ ਹੁਣ 25 ਤਰੀਕ ਤੋਂ ਲੈ ਕੇ 1 ਮਾਰਚ ਦੇ ਵਿੱਚ ਵਿੱਚ ਸਾਰਾ ਫੁੱਲ ਹੋ ਜਾਣਾ, ਤੇ ਤੁਸੀਂ ਆਪਣੀ ਐਡਮਿਸ਼ਨ ਆ ਜਿਹੜੀ ਨਾਲ ਦੀ ਨਾਲ ਕਰਵਾ ਦਿਓ ਤਾਂ ਕਿ ਤੁਹਾਨੂੰ ਇਹ ਨਾ ਕਹਿਣਾ ਪਵੇ ਕਿ ਸੌਰੀ ਬੱਚੇ, ਨੈਕਸਟ ਬੈਚ ਲਈ ਆਇਓ। ਤਾਂ ਜਿੰਨੀ ਹੋ ਸਕਦਾ ਜਲਦੀ ਤੋਂ ਜਲਦੀ ਪਹੁੰਚੋ ਜੀ 25 ਤਰੀਕ ਲਾਇਬ੍ਰੇਰੀ। ਦੇਖ ਰਹੇ ਹੋ, ਕਿਤਾਬਾਂ ਹੀ ਕਿਤਾਬਾਂ, ਇਹ ਮਾਹੌਲ ਹੈ ਦੋਸਤੋ। ਤੇ ਇਸ ਲਾਇਬ੍ਰੇਰੀ ਦੇ ਵਿੱਚ 15,000 ਤੋਂ ਜ਼ਿਆਦਾ ਬੁੱਕਸ ਅਵੇਲੇਬਲ ਨੇ, ਠੀਕ ਆ। ਤੇ ਬਸ ਹੁਣ ਕਮੀ ਆ ਕਿ ਇਹਨਾਂ ਨੂੰ ਪੜ੍ਹਨ ਵਾਲਿਆਂ ਦੀ, ਠੀਕ ਹੈ। ਤੇ ਮੈਨੂੰ ਲੱਗਦਾ ਇਹ ਕਮੀ ਵੀ ਦੂਰ ਹੋ ਜਾਣੀ ਆ ਜਲਦੀ। ਉਹ ਤੁਹਾਡੀ ਸਾਰੇ ਵੇਟ ਕਰ ਰਹੇ ਆ, ਤੁਸੀਂ ਬੈਠ ਕੇ ਪੜ੍ਹੋ। ਮਾਹੌਲ ਬਿਲਕੁਲ ਸ਼ਾਂਤਮਈ ਹੈ ਸਾਰਾ, ਠੀਕ ਹੈ। ਇੱਥੇ ਫੋਨਸ ਵਗੈਰਾ ਨਹੀਂ ਅਲਾਉਡ ਕਰਦੇ ਹੈਗੇ ਆਪਾਂ ਜਿਸ ਟਾਈਮ ਤੇ ਲਾਇਬ੍ਰੇਰੀ ਵਗੈਰਾ ਦਾ ਹੈਗਾ ਸਿਸਟਮ ਸਾਰਾ, ਠੀਕ ਹੈ। ਤੇ ਬਾਕੀ ਨਿਊਜ਼ਪੇਪਰ ਵਗੈਰਾ ਆ ਜਾਂਦੇ ਨੇ ਹਰ ਰੋਜ਼ ਡੇਲੀ ਦੇ, ਤੁਸੀਂ ਰੀਡ ਕਰ ਸਕਦੇ ਹੋ ਸਾਰਾ, ਠੀਕ ਹੈ। ਤੇ ਬਾਕੀ ਇਹ ਸਾਰਾ ਮਾਹੌਲ ਓਕੇ ਬਿਲਕੁਲ।
ਸਾਡੇ ਵਾਲਾ ਨਹੀਂ ਕੁਝ ਵੀ ਦੁਖਦਾ ਜੀ।
ਤਾਂ ਦੋਸਤੋ, ਇਹ ਸੀਗਾ ਆਪਣਾ ਸਾਰਾ ਵੀਡੀਓ ਵਿੱਚ ਤੁਸੀਂ ਦੇਖ ਲਿਆ ਸਾਰਾ ਕਵਰ ਅਪ। ਤੁਹਾਨੂੰ ਆਪਾਂ ਅਕੈਡਮੀ ਦੇ ਵਿੱਚ ਜੋ ਵੀ ਜਿਮ ਫੈਸਿਲਿਟੀਜ਼ ਆ ਉਹ ਦਿਖਾਤੀਆਂ, ਗਰਾਊਂਡ ਫੈਸਿਲਿਟੀ ਉਹ ਦਿਖਾਤੀ, ਕਲਾਸਰੂਮ ਫੈਸਿਲਿਟੀ ਉਹ ਦਿਖਾਤੀ, ਟਾਇਲਟ ਬਾਥਰੂਮ ਕੁੜੀਆਂ ਦੇ ਬੱਚਿਆਂ ਦੇ ਰਹਿਣ ਦੇ ਲਈ ਸਾਰਾ ਕੁਝ ਉਹ ਦਿਖਾਤੀ, ਲਾਇਬ੍ਰੇਰੀ ਅਲੱਗ ਦਿਖਾਤੀ। ਤੇ ਮੈਨੂੰ ਲੱਗਦਾ ਵੀ ਕੁਝ ਰਹਿ ਗਿਆ ਹੋਊਗਾ। ਬਾਕੀ ਤੁਸੀਂ ਦੇਖ ਲਓ ਇੱਕ ਵਾਰ ਵਿਊ ਸਾਰਾ ਦਿਖਾ ਦੇਣਾ ਸਭ ਚੀਜ਼ਾਂ ਲੈ ਕੇ। ਬਸ। ਤਾਂ ਦੋਸਤੋ, ਹੁਣ ਤੁਹਾਨੂੰ ਪਤਾ ਹੈ ਪੰਜਾਬ ਪੁਲਿਸ ਭਰਤੀ ਆ ਰਹੀ ਹੈ, ਤਾਂ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੀ ਐਡਮਿਸ਼ਨਸ ਜਲਦੀ ਬੁੱਕ ਹੋ ਜਾਂਦੀਆਂ ਨੇ ਸਾਰਾ। ਤੇ ਤੁਸੀਂ ਦੇਖ ਰਹੇ ਹੋ ਸਿਸਟਮ ਆਪਣਾ ਸਾਰਾ, ਤੇ ਜਿੰਨੀ ਜਲਦੀ ਹੋ ਸਕਦਾ ਤੁਸੀਂ ਇੰਨਾ ਦੇਖ ਰਹੇ ਹੋ ਕਿ ਹਾਂ ਇੰਨਾ ਵਧੀਆ ਫੈਸਿਲਿਟੀ ਹੈ, ਇੰਨਾ ਸਾਰਾ ਕੁਛ ਹੈ ਕਿ ਫੀਸ ਇਹਨਾਂ ਦੀ ਬਹੁਤ ਜ਼ਿਆਦਾ ਹੋਏਗੀ। ਨਾ ਜੀ, ਬਿਲਕੁਲ ਹੀ ਜਾਇਜ਼ ਫੀਸ ਆ ਜੀ, ਬਿਲਕੁਲ ਹੀ ਜਾਇਜ਼ ਫੀਸ ਆ। ਇੰਨੀ ਘੱਟ ਫੀਸ ਪੂਰੇ ਪੰਜਾਬ ਦੇ ਵਿੱਚ ਕਿਤੇ ਨਹੀਂ ਹੈਗੀ ਜਿੰਨੀ ਕਿ ਪ੍ਰੀਤਮ ਫਿਟ ਆਰਮੀ ਅਕੈਡਮੀ ਦੀ ਫੀਸ ਆ ਜੀ। ਤੇ ਤੁਸੀਂ ਇਸ ਦਾ ਫੀਸ ਸਟਰਕਚਰ ਜੇ ਪਤਾ ਕਰਨਾ ਹੈ, ਨੀਚੇ ਦੋ ਨੰਬਰ ਡਿਸਪਲੇ ਹੋ ਰਹੇ ਆ, ਇਹਨਾਂ ਦੋਨੋਂ ਨੰਬਰਾਂ ਤੇ ਤੁਸੀਂ ਕਿਸੇ ਵੀ ਤੇ WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਕੁਐਰੀ ਕਰਕੇ ਤੁਸੀਂ ਸਾਨੂੰ ਸਾਰੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਤਾਂ ਉਸ ਤੋਂ ਬਾਅਦ ਤੁਸੀਂ ਆਪਣਾ ਨਾਲ ਦੇ ਰਜਿਸਟ੍ਰੇਸ਼ਨ ਕਰਵਾ ਕੇ ਸਾਡੀ ਅਕੈਡਮੀ ਜਿਹੜਾ ਜੁਆਇਨ ਕਰ ਸਕਦੇ ਹੋ। ਇੱਥੇ ਆਪਾਂ ਪੇਪਰ, ਗਰਾਊਂਡ, ਫਿਜ਼ੀਕਲ ਹਰ ਇੱਕ ਤਰ੍ਹਾਂ ਦੀ ਤਿਆਰੀ ਕਰਾਉਣਾ ਤੇ ਨਾਲ ਦੇ ਬੱਚੇ ਦੇ ਫਾਰਮ ਜਿਹੜੀ ਵੀ ਭਰਤੀ ਨਿਕਲਦੇ ਨੇ, ਉਹ ਫਾਰਮ ਜਿਹੜੇ ਅਪਲਾਈ ਕਰਦੇ ਨੇ ਬੱਚਿਆਂ ਦੇ। ਤਾਂ ਦੋਸਤੋ, ਇਸ ਵੀਡੀਓ ਨੀਚੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਕਿਵੇਂ ਦਾ ਲੱਗਿਆ ਆਪਣਾ ਅਕੈਡਮੀ ਦਾ ਸਿਸਟਮ ਸਾਰਾ, ਠੀਕ ਹੈ। ਤੇ ਜਦੋਂ ਦੋਸਤੋ ਤੁਸੀਂ ਆਣਾ ਏ ਤਾਂ ਆਹ ਵਾਲਾ ਹੈਗਾ ਇਹ ਮੇਨ ਇੱਥੇ ਬੱਸ ਸਟੈਂਡ ਆ, ਠੀਕ ਹੈ ਜੀ।
ਸਾਹਮਣੇ।
ਇੱਥੋਂ ਆ ਸਾਰਾ ਹੈ ਚੰਡੀਗੜ੍ਹ ਰੋਡ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਨਾ, ਇਹ ਚੰਡੀਗੜ੍ਹ ਰੋਡ ਆ ਆਪਣਾ, ਠੀਕ ਹੈ। ਤੇ ਇੱਥੇ ਆ ਕੇ ਤੇ ਇੱਥੋਂ ਆਪਣੀ ਜਿਹੜੀ ਅਕੈਡਮੀ ਆ ਦੋਸਤੋ, ਉਹ ਸਾਰੀ ਉਹ 100 ਮੀਟਰ ਤੇ ਆ ਜੀ।
ਬੱਚੇ ਚੰਡੀਗੜ੍ਹ ਤੋਂ ਆਉਣਾ ਤਾਂ
ਕਿਸੇ ਬੱਚੇ ਨੇ ਜਿਹੜਾ ਜੇ ਚੰਡੀਗੜ੍ਹ ਤੋਂ ਆਉਣਾ ਹੈ ਤਾਂ ਇਹ ਵਾਲਾ ਰੋਡ ਆ। ਇੱਥੋਂ ਕਿਹੜਾ ਰੋਡ ਪੈਂਦਾ ਇਹ? ਜਿਹੜਾ ਆਪਣਾ ਮੇਨ ਲੋਕੇਸ਼ਨ ਹੈ ਜੀ, ਇਹ ਉੱਚਾ ਪਿੰਡ ਸੰਘੋਲ ਦੀ ਆ, ਉੱਚਾ ਪਿੰਡ ਸੰਘੋਲ ਆ। ਇਧਰੋਂ ਆਪਣਾ ਚੰਡੀਗੜ੍ਹ ਰੋਡ ਆ ਇਹ ਸਾਰਾ, ਇਸ ਸਾਈਡ ਤੋਂ ਆ ਕੇ ਬੱਚਾ ਇੱਥੇ ਸਟੇ ਕਰ ਸਕਦਾ ਸਾਰਾ। ਤੇ ਆਹ ਵਾਲਾ ਜਿਹੜਾ ਇਹ ਲੁਧਿਆਣਾ ਰੋਡ ਆ ਇਸ ਸਾਈਡ, ਠੀਕ ਹੈ ਜੀ।